ਹੈਲੋ, ਸਤਿ ਸ਼੍ਰੀ ਅਕਾਲ ਦੋਸਤੋ, ਕੀ ਹਾਲ ਚਾਲ ਹੈ ਜੀ? ਠੀਕ ਠਾਕ ਹੋ? ਅੱਜ ਆਪਾਂ ਆਪਦੀ ਬਤਕਾਂ ਨੂੰ, ਮੁਰਗੀਆਂ ਨੂੰ ਫੀਡ ਪਾ ਰਹੇ ਹਾਂ ਬਣਾ ਕੇ, ਚੋਕਰ, ਮੱਕੀ ਦਾ ਦਲੀਆ, ਕਣਕ ਤੇ ਮੂੰਗੀ। ਤੇ ਆਹ ਦੇਖੋ, ਸਾਰੇ ਮੇਰੇ ਕੋਲੇ ਫਿਰਦੇ ਨੇ, ਭੁੱਖ ਲੱਗੀ ਇਹਨਾਂ ਸਾਰਿਆਂ ਨੂੰ। ਆਓ ਚਲੀਏ, ਆਜੋ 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 ਆਜੋ, ਆ ਆ ਆ ਆ ਆ ਆ ਲਓ ਜੀ, ਇਹ ਸਾਰੇ ਤਿਆਰ ਨੇ, ਸਾਨੂੰ ਪਾਓ। ਆਹ ਦੇਖੋ ਜੀ, ਆ ਜਾਂਦੀਆਂ ਮੈਡਮਾਂ ਸਾਰੀਆਂ ਭੱਜੀਆਂ। ਆਜੋ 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 ਆਜੋ, ਚਲੋ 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 ਚਲੋ। ਇਹ ਸਾਰੀਆਂ ਭੁੱਖੀਆਂ ਨੇ ਹੁਣ ਜੀ। ਟਾਈਮ ਥੋੜ੍ਹਾ ਜਿਹਾ ਲੇਟ ਹੋ ਗਿਆ ਜੀ, ਅੱਧਾ ਘੰਟਾ। ਤੇ ਫਿਰ ਜਾਨਵਰ ਨੇ ਟਾਈਮ ਤੇ ਤਾਂ ਖਾਣਾ ਪੀਣਾ ਮੰਗਣਾ ਹੀ ਆ। ਆਜੋ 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 ਆਜੋ। ਤੇ ਰਾਤ ਬਹੁਤ ਬਾਰਿਸ਼ ਹੋਈ ਸੀਗੀ। ਆਜੋ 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 ਆਜੋ। ਤੇ ਹੁਣ ਮੇਰੇ ਫੀਡ ਦਾ ਟਾਈਮ ਹੋਇਆ ਹੋਇਆ ਸਾਰਿਆਂ ਦਾ ਜੀ, ਫੀਡ ਪਾ ਦਈਏ। ਆਜੋ ਆਜੋ ਆਜੋ, ਭੁੱਖ ਲੱਗੀ ਆ? ਆਜੋ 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 ਆਜੋ। ਦੇਖੋ ਜੀ, ਪੂਰੇ ਉਤਾਵਲੇ ਨੇ ਖਾਣ ਲਈ। ਇਹਨਾਂ ਨੂੰ ਲਾ ਲਓ, ਐਂ ਪੈਂਦੇ ਆ ਭੱਜ ਭੱਜ ਕੇ। ਫਿਰ ਇਹਨਾਂ ਨੂੰ ਫੀਡ ਦੋ ਤਿੰਨ ਜਗ੍ਹਾ ਤੇ ਪਾਉਣੀ ਪੈਂਦੀ ਹੈ ਜੀ, ਫਿਰ ਲੜਦੇ ਬਹੁਤ ਨੇ। ਇਹ ਆਪਣਾ ਮਾਰਨਿੰਗ ਦੀ ਆਪਣੀ ਸ਼ੁਰੂਆਤ ਹੁੰਦੀ ਹੈ ਜੀ, ਇਹਨਾਂ ਤੋਂ ਹੁੰਦੀ ਆ। ਕੰਮ ਤਾਂ ਬੰਦਾ ਸਾਰੀ ਉਮਰ ਕਰਦਾ, ਪਰ ਜਿਹੜੀ ਆਹ ਚੀਜ਼ ਆ, ਇਹਦਾ ਆਪਦੇ ਆਨੰਦ ਹੈ ਜੀ। ਤੇ ਸੋ ਆਪਾਂ ਇਹਨਾਂ ਨੂੰ ਫੀਡ ਰੋਜ਼ ਮੈਂ ਤਾਜ਼ੀ ਪਾਉਣੀ ਹੈ ਜੀ, ਆਪ ਬਣਾ ਕੇ। ਮਤਲਬ ਇਹਦੇ ਵਿੱਚ ਕੁਛ ਨਹੀਂ ਕਰਨਾ, ਚੋਕਰ ਆ, ਮੱਕੀ ਦਾ ਦਲੀਆ, ਕਣਕ ਦਾ ਅਤੇ ਛੋਲਿਆਂ ਦਾ ਟੋਟਾ ਪਲੱਸ ਮੂੰਗੀ। ਫਿਰ ਇਹ ਵਧੀਆ ਤਰੀਕੇ ਨਾਲ ਇੱਕ ਤਾਂ ਆਪਣਾ ਔਰਗੈਨਿਕ ਹੋ ਜਾਂਦਾ ਜੀ, ਜਿਹੜਾ ਆਪਣਾ ਐਗ ਪ੍ਰੋਡਿਊਸ ਕਰਦੀ ਆ ਜਾਨਵਰ, ਉਹਦੀ ਕੁਆਲਿਟੀ ਜ਼ਿਆਦਾ ਬੈਟਰ ਹੁੰਦੀ ਹੈ ਆਮ ਐਗ ਨਾਲੋਂ। ਅਤੇ ਆਪਣਾ ਤਕਰੀਬਨ ਆਪਾਂ ਨੂੰ ਦਸ ਸਾਲ ਹੋ ਗਏ, ਕਦੇ ਵੀ ਆਪਾਂ ਐਗ ਬਾਹਰੋਂ ਨਹੀਂ ਲਿਆ। ਦਸ ਬਾਰਾਂ ਦਸ ਬਾਰਾਂ ਐਗ ਆਪਣੇ ਰੋਜ਼ ਦੇ ਹੋ ਜਾਂਦੇ ਨੇ, ਰੱਜ ਕੇ ਖਾਈਦੇ ਜੀ। ਆਹ ਦੇਖੋ ਜੀ, ਕਿੰਨੇ ਵਧੀਆ ਤਰੀਕੇ ਨਾਲ ਖਾ ਰਹੇ ਆ ਫੀਡ। ਕਿੱਦਾਂ ਲੱਗਿਆ ਜੀ ਕੰਮ ਕਰਨ ਦਾ ਤਰੀਕਾ, ਸੁਝਾਅ ਦੇਣਾ ਅਤੇ ਜੁੜੇ ਰਹਿਣਾ। ਕਮੈਂਟ, ਲਾਈਕ, ਸ਼ੇਅਰ ਵੀਡੀਓ ਜ਼ਰੂਰ ਕਰਿਓ ਜੀ। ਧੰਨਵਾਦ।